ਲਓ ਵੀ ਦੋਸਤੋ, ਆਪਾਂ ਨਾ ਮੁਕਤਸਰ ਸਾਹਿਬ ਦੇ ਏਰੀਏ ਦੇ ਪਿੰਡ ਮੱਲਣ ਦੇ ਵਿੱਚ ਖੜੇ ਆ, ਸੰਤ ਫਾਰਮਜ ਦੇ ਉੱਪਰ ਆਏ ਆ। ਸੰਤ ਫਾਰਮਜ ਦੇ ਉੱਤੇ ਨਾ ਤੁਸੀਂ ਦੇਖੋਗੇ ਬਹੁਤ ਸਾਰੇ ਟਰੈਕਟਰ ਖੜੇ ਆ, ਟਰਾਲੀਆਂ ਖੜੀਆਂ, ਮਸ਼ੀਨਾਂ ਖੜੀਆਂ, ਮਗਰਲੇ ਪਾਸੇ ਗੱਠਾਂ ਪਈਆਂ, ਬੇਲਰ ਪਿਆ, ਟਰਾਲੇ ਖੜੇ ਆ, ਮੱਕੀ ਬੀਜਣ ਵਾਲੀ ਮਸ਼ੀਨ ਖੜੀ ਆ, ਤੂੜੀ ਦੀਆਂ ਗੱਠਾਂ ਪਈਆਂ, ਵੱਢਣ ਵਾਲੀਆਂ ਖੜੀਆਂ। ਬਾਈ ਸਵਰਨ ਹੋਣਾ ਨੂੰ, ਬਾਈ ਸੁਖਦੀਪ ਹੋਣਾ ਨੂੰ ਬਾਪੂ ਸੰਤ ਹੋਣਾ ਨੇ ਇੱਕ ਚੰਗੀ ਸਿੱਖਿਆ ਦਿੱਤੀ ਆ। ਮਾਲਕ ਦੀ ਕਿਰਪਾ ਦੇ ਨਾਲ ਆਪ ਤਾਂ ਆਪਦਾ ਕੰਮ ਸੌਖਾ ਕਰ ਹੀ ਰਹੇ ਆ, ਅਸਲ ਦੇ ਵਿੱਚ ਲੋਕਾਂ ਦਾ ਕੰਮ ਵੀ ਆਸਾਨ ਕਰ ਰਹੇ ਆ। ਮੈਂ ਤੁਹਾਨੂੰ ਮੁੱਢ 'ਚ ਦੱਸ ਦਿਆਂ ਵੀ ਜੇ ਕਿਸੇ ਬੰਦੇ ਨੇ ਸੰਪਰਕ ਕਰਨਾ ਹੋਵੇ, ਤੁਸੀਂ ਅਚਾਰ ਪਵਾਉਣਾ, ਤੁਸੀਂ ਅਚਾਰ ਖਰੀਦਣਾ, ਤੁਸੀਂ ਆਪਦਾ ਬਣਾ ਕੇ ਰੱਖਣਾ, ਤੁਸੀਂ ਮੱਕੀ ਵੇਚਣੀ ਆ, ਸਾਰਾ ਕੁਝ ਹੀ ਇਹ ਕਰ ਲੈਂਦੇ ਆ, ਮਤਲਬ ਸਾਰੇ ਮਸਲੇ ਹੱਲ ਕਰ ਲੈਂਦੇ ਆ। ਆਪਾਂ ਬਾਈ ਹੁਣਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ। ਅਸਲ ਦੇ ਵਿੱਚ ਨਾਲ ਇੱਕ ਤੂੜੀ ਪ੍ਰੈਸ ਕਰਕੇ ਗੰਢਾਂ ਬੰਨਣ ਵਾਲੀ ਮਸ਼ੀਨ ਲਾਈ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਬਾਈ।
ਬਾਈ ਪਹਿਲਾਂ ਮੱਕੀ ਤੋਂ ਸ਼ੁਰੂ ਹੋ ਜਾਈਏ, ਅੱਜ ਮੱਕੀ ਦਾ ਸੀਜ਼ਨ ਚੱਲਦਾ।
ਹਾਂਜੀ ਹਾਂਜੀ ਵੀਰ ਜੀ,
ਅੱਜ ਤੁਹਾਡੇ ਕੋਲ ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਪਈਆਂ, ਸਿੰਗਲ ਰੋ, ਡਬਲ ਰੋ ਆ, ਫੋਰ ਰੋ ਵਾਲੀ।
ਹਾਂਜੀ। ਇਹ ਫੋਰ ਵਾਲੀ ਸੀ। ਹਾਂਜੀ
ਸਭ ਤੋਂ ਵੱਧ ਕਾਮਯਾਬ ਕਿਹੜੀ ਆ? ਕਿਉਂਕਿ ਤੁਸੀਂ ਸਾਰੀਆਂ ਵਰਤੀਆਂ, ਇੱਕ ਥੋੜੀ ਜਾਣਕਾਰੀ ਵੀ ਹੋ ਜੂਗੀ ਲੋਕਾਂ ਨੂੰ। ਆ ਆ ਜ਼ਿਆਦਾ ਕਾਮਯਾਬ ਆ
ਬਾਈ ਸੁਖਜਿੰਦਰ ਜੀ, ਇਹ ਵੈਸੇ ਪਤਾ ਕੀ ਚੀਜ਼ ਹੈ ਵੀ ਇਹ ਅੱਜ ਦੇ ਸਮੇਂ 'ਚ ਹੁਣ ਇਹ ਕਾਮਯਾਬ ਆ ਸਭ ਤੋਂ।
ਕਿਉਂ?
ਕਾਰਨ ਕੀ ਹੈ ਵੀ ਸਭ ਤੋਂ ਜਿਹੜੀ ਹੈ ਨਾ ਮੱਕੀ ਦੀ ਜਿਹੜਾ ਸੀਜ਼ਨ ਹੈ ਉਹ ਆਉਂਦਾ ਗਰਮੀ ਦੇ ਰੁੱਤ 'ਚ, ਤੇ ਗਰਮੀ ਦੇ ਰੁੱਤ ਵਿੱਚ ਸਭ ਤੋਂ ਵੱਡਾ ਜ਼ੋਰ ਲੱਗਦਾ ਜਿਹੜਾ ਵੇਚਦੀ ਆਪਾਂ ਰਸਤਾ ਬਣਾਉਂਦੇ ਹਾਂ, ਜਿਹਦੇ ਵਿੱਚ ਉਸ ਵਾਸਤੇ ਲੇਬਰ ਤੋਂ ਲੈ ਕੇ ਹਰੇਕ ਉਧਰੋਂ ਝੋਨੇ ਦਾ ਸੀਜ਼ਨ ਨਾਲ ਕ੍ਰੈਸ਼ ਹੋ ਜਾਂਦਾ, ਤਾਂ ਲੇਬਰ ਮਿਲਦੀ ਨਹੀਂ।
ਜੀ। ਹੂੰ
ਇੱਕ ਇਹ ਜਿਹੜਾ ਕੰਮ ਹੈ ਇਹ ਨਾ ਤਿੰਨ ਮਸ਼ੀਨਾਂ ਜਿੰਨਾ ਇਕੱਲੀ ਮਸ਼ੀਨ ਖਿੱਚਦੀ ਹੈ, ਤਾਂ ਇਸ ਕਰਕੇ ਜਿਹੜਾ ਮੋਸਟਲੀ ਜਿਹੜਾ ਕਿਸਾਨ ਭਰਾ ਹੈ ਉਹ ਇਸ ਨੂੰ ਰਿਕਮੈਂਡ ਕਰਦਾ ਹੁਣ।
ਠੀਕ ਆ। ਇੱਕ ਲੇਬਰ ਨਹੀਂ, ਇੱਕ ਤਾਂ ਲੇਬਰ ਨਹੀਂ ਪੈ ਰਹੀ ਇਹ ਤੇ,
ਹਾਂਜੀ, ਇੱਕ ਇਹ ਕੰਮ ਤਿੰਨ ਮਸ਼ੀਨਾਂ ਜਿੰਨਾ ਇਕੱਲੀ ਮਸ਼ੀਨ ਕਰ ਦਿੰਦੀ ਹੈ ਬਾਈ ਜੀ।
ਇੱਕ ਜ਼ਿਆਦਾ ਕਰਦੀ ਆ ਤੇ ਖੁੱਭਣ ਦੀ ਪ੍ਰੋਬਲਮ।
ਹਾਂਜੀ, ਖੁੱਬਣ ਦੀ ਬਾਈ ਜੀ ਇਹ ਫੋਰ ਬਾਈ ਫੋਰ ਤੇ ਹੈ, ਇਹ ਇਹਨੂੰ ਪਾਣੀ ਦੇ ਵਿੱਚ ਵੀ ਚੱਲਦਾ, ਕੋਈ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ।
ਜੇ ਟਰਾਲੀ ਨਹੀਂ ਵੀ ਪੈਣੀ ਤਾਂ ਇਹਦੇ ਨਾਲ ਵੀ ਦੋ ਚਾਰ ਗੇੜ ਤਾਂ ਇਹਦੇ ਨਾਲ ਵੀ ਲਾ ਦਿੰਦਾ,
ਹਾਂ, ਜੇ ਜੇਕਰ ਪਰ ਨਹੀਂ ਇਹਦੇ ਸੁਖਜਿੰਦਰ ਜੋ ਪਹਿਲਾ ਰਾਊਂਡ ਲਾਉਂਦੇ ਆ ਉਹ ਤਾਂ ਮੋਸਟਲੀ ਇਸੇ ਨਾਲ ਹੀ ਲਾਉਂਦੇ ਆ, ਪਰ ਜੇ ਜ਼ਿਆਦਾ ਪਾਣੀ ਦੀ ਪ੍ਰੋਬਲਮ ਆ ਜਾਂਦੀ ਹੈ ਤਾਂ ਉਸ ਦੇ ਵਿੱਚ ਵੀ ਇੱਕ ਨੀਅਰ ਅਬਾਊਟ ਟਰਾਲੀ ਮੱਕੀ ਦੀ ਪੈ ਜਾਂਦੀ ਹੈ, ਤਾਂ ਉਹ ਉਸੇ ਦੇ ਨਾਲ ਹੀ ਅੱਗੇ ਉਸ ਨੂੰ ਅਸੀਂ ਵੱਢ ਦਿੰਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ।
ਇਸੇ ਨਾਲ ਹੀ ਲਾਉਂਦਾ। ਹੂੰ ਹਾਂ, ਤੇ ਇਹ ਇਹਦੇ ਨਾਲ ਤੁਸੀਂ ਆਪ ਦਾ ਤਾਂ ਬਣਾਉਣਾ ਹੀ ਬਣਾਉਂਦੇ ਆ, ਤੁਸੀਂ ਇਹਦੇ ਨਾਲ ਕਿਸਾਨਾਂ ਦਾ ਵੀ ਬਣਾ ਕੇ ਦੇ ਦਿੰਦੇ
ਹਾਂਜੀ ਹਾਂਜੀ, ਚੱਲ ਜੋ ਜੇਕਰ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਏਰੀਏ ਦੇ ਵਿੱਚ ਦੂਰ ਤੱਕ, ਹੁਣ ਜਲੰਧਰ ਤੱਕ ਵੀ ਸਾਡੇ ਕੋਲੇ ਦਸੂਹੇ ਤੱਕ ਦੇ ਫੋਨ ਆਏ ਵੀ ਹੈ, ਤਾਂ ਅਸੀਂ ਜਾ ਕੇ ਬਣਾਉਣੇ ਆ ਉਸ ਦਾ
ਜੀ? ਮਤਲਬ ਤੁਹਾਡੇ ਤੋਂ ਕੋਈ ਵੀ ਬੰਦਾ ਜਿਹੜਾ ਬਣਵਾਉਣਾ ਚਾਹੁੰਦਾ ਇਹਦੇ ਨਾਲ ਉਹ ਬਣਵਾ ਵੀ ਸਕਦਾ
ਬਣਵਾਉਣਾ ਚਾਹੁੰਦਾ। ਜੇ ਤਾਂ ਸੁਖਜਿੰਦਰ ਬਾਈ ਜੀ ਕੋਈ ਗੱਠਾਂ ਬਣਾਉਣੀਆਂ ਚਾਹੁੰਦਾ ਤਾਂ ਉਹ ਸਾਡੇ ਤੋਂ ਗੱਠਾਂ ਵੀ ਬਣਵਾ ਸਕਦਾ ਹੈ।
ਜੀ। ਬਈ ਆਪਣੇ ਕੋਲੇ ਉਹ ਗੱਠਾਂ ਬਣਾਉਣ ਵਾਲੀ ਮਸ਼ੀਨ ਪਈ ਆ ਜੀ।
ਹਾਂ, ਗੱਠਾਂ ਬਣਾਉਣ ਵਾਲੀ ਮਸ਼ੀਨ ਹੈ। ਜੇਕਰ ਕੋਈ ਇਹ ਵੀ ਚਾਹੁੰਦਾ ਵੀ ਅਸੀਂ ਪਿੱਟ 'ਚ ਪਾਉਣਾ, ਆਪਦੇ ਘਰੇ ਪਾਉਣਾ, ਤਾਂ ਅਸੀਂ ਇਸ ਦੇ ਨਾਲ ਕੱਟ ਕੇ ਉਸ ਦੀ ਟਰਾਲੀ 'ਚ ਵੀ ਪਾ ਦਿੰਦੇ ਹਾਂ।
ਜੀ ਜੀ।
ਜੇ ਇਸ ਤੋਂ ਇਲਾਵਾ ਉਸਨੇ ਪੂਰੇ ਠੇਕਾ ਕਰਨਾ ਵੀ ਬਾਈ ਜੀ ਮੈਂ ਤਾਂ ਆਪਦੇ ਘਰੇ ਹੀ ਰਹੂੰਗਾ, ਤੁਸੀਂ ਵੱਢਣੀ ਹੈ, ਤੁਸੀਂ ਘਰੇ ਸੱਟ ਕੇ ਜਾਣੀ ਹੈ, ਤਾਂ ਫਿਰ ਅਸੀਂ ਅਜਿਹਾ ਠੇਕਾ ਵੀ ਕਰ ਲੈਂਦੇ ਹਾਂ। ਸਾਡੇ ਕੋਲ ਉਹ ਜਿਹੇ ਸਾਰੇ ਸੰਦੇ ਹੈਗੇ ਆ।
ਤੇ ਆ ਜੇ ਕਿਸੇ ਨੇ ਹੱਥੀਂ ਵੱਢਣ ਨੂੰ ਵਢਵਾਉਣੀ ਆ ਤਾਂ ਇਹ ਕੰਮ ਵੀ ਕਰ ਦਿੰਦੇ ਆ ਜੀ।
ਹਾਂਜੀ, ਇਹ ਹੱਥੀਂ ਵੱਢਣ ਵਾਸਤੇ ਇਹ ਬਾਈ ਸੁਖਜਿੰਦਰ ਜੀ ਇਹ ਇਹਨੂੰ ਮੱਕੀ ਵੀ ਵੱਢੂਗਾ, ਦਸ ਬਾਰਾਂ ਫੁੱਟ ਦੀ ਫਸਲ, ਜਵਾਰ ਵੀ ਵੱਢੂਗਾ, ਕੋਈ ਵੀ ਜਮੀ ਵੀ ਵੱਢੂਗਾ, ਹਰੇਕ ਫਸਲ ਨੂੰ ਇਹ ਵੱਢਦਾ। ਜੇ ਰਸਤਾ ਬਣਾਉਣ ਵਾਸਤੇ ਵੀ ਇਹਨੂੰ ਲੈਣਾ ਹੋਵੇ ਤੇ ਅਸੀਂ ਕਿਰਾਏ ਤੇ ਵੀ ਦਿੰਨੇ ਆ, ਤੇ ਉਂਝ ਵੱਢ ਕੇ ਵੀ ਇਹ ਰਸਤਾ ਬਣਾਉਣ ਵਾਸਤੇ ਵੀ ਆ। ਜਾਂ ਕਈ ਵਾਰ ਕਈ ਲੋਕ ਕੀ ਕਹਿੰਦੇ ਆ ਵੀ ਪੱਠੇ ਵੱਢ ਕੇ ਸ਼ਹਿਰ ਵੇਚਦੇ ਆ, ਤਾਂ ਉਹਦੇ ਵਾਸਤੇ ਵੀ ਇਸ ਦੀ ਵਰਤੋਂ ਕੀਤੀ ਜਾਂਦੀ, ਕਿਰਾਏ ਤੇ ਵੀ ਦੇ।
ਜੀ, ਇਹ ਕਿਰਾਏ ਤੇ ਵੀ ਦੇ ਦਿੰਦੇ ਆ ਤੁਸੀਂ, ਤੇ ਆ ਵੀ ਕਿਰਾਏ ਤੇ ਦੇ ਦਿੰਦੇ ਆ।
ਨਹੀਂ ਵੀਰ ਜੀ, ਇਹਦਾ ਟਰੈਕਟਰਾਂ ਮਗਰੀ ਚੱਲਦੀਆਂ, ਸਾਡਾ ਸੈੱਟ ਹੀ ਉਵੇਂ ਜਾਂਦਾ ਨਾਲ ਨਾਲ ਉਸੇ ਤਰ੍ਹਾਂ।
ਤੇ ਇਧਰਲੇ ਪਾਸੇ ਜਿਹੜੇ ਆਹ ਖੜੇ ਆ, ਉਹ ਦੋ ਲੋਡਰਾਂ ਤੇ ਲਾਏ ਹੋਏ ਆ।
ਹਾਂਜੀ, ਦੋ ਲੋਡਰਾਂ ਤੇ ਆ।
ਜਦੋਂ ਜੇ ਕਿਸੇ ਦੇ ਜ਼ਿਮੀਦਾਰ ਦੇ ਪਿੱਟ 'ਚ ਪਾਉਣਾ ਜਾਂ ਉਹਦੇ ਕਰਕੇ ਉਹਦੇ ਗੰਢਾਂ ਬਣਾ ਕੇ ਦੇਣੀਆਂ, ਤਾਂ ਉਹਦੇ ਉਹਦੇ ਵਾਸਤੇ ਆ ਲੋਡਰਾਂ ਵਾਲੇ ਵੀ ਖੜੇ ਆ।
ਹਾਂਜੀ ਹਾਂਜੀ, ਲੋ ਲੋਡਰ ਹੈ ਬਾਈ ਜੀ। ਹਾਂ, ਇਹ ਪਿੱਟ ਦੀ ਲਤੜਾਈ ਵੀ ਕਰਦਾ ਤੇ ਉਸ ਨੂੰ ਪ੍ਰੈਸ ਵੀ ਕਰਦਾ ਤੇ ਸਾਡੇ ਉਂਝ ਮਕਸਦ 'ਚ ਵੀ ਆਉਂਦਾ ਹੈ, ਵਰਤੋਂ 'ਚ ਆਉਂਦਾ।
ਤੇ ਆਹ ਟਰਾਲੀਆਂ ਢੋਣ ਵਾਲਾ ਟਰੈਕਟਰ ਹੈਗਾ।
ਇਹ ਟਰਾਲੀਆਂ ਢੋਣ ਵਾਲਾ ਮਸ਼ੀਨ ਵੀ ਚਲਾਉਂਦਾ ਬਾਈ, ਪਰ ਹੁਣ ਨਾ ਬਾਈ ਸੁਖਜਿੰਦਰ ਜੀ, ਜਿਵੇਂ ਮੀਂਹ ਜਾਂ ਬਾਰਿਸ਼ ਦੀ ਆ ਜਾਂਦੀ ਹੈ ਤਾਂ ਜ਼ਿਆਦਾਤਰ ਕੀ ਆ ਜਾਂਦਾ ਵੀ ਪਾਣੀ ਹੋਣ ਕਰਕੇ ਨਾ ਤਾਂ ਉੱਥੇ ਟਰੈਕਟਰ ਖੁੱਭਣ ਦੀ ਦਿੱਕਤ ਬਹੁਤ ਆਉਂਦੀ ਹੈ।
ਹੂੰ ਜੀ।
ਜੇ ਆਪਣਾ ਕੱਟਣ ਵਾਲਾ ਫੋਰ ਬਾਈ ਫੋਰ ਤੇ ਹੈ ਤੇ ਨਾਲ ਟਰਾਲੀ ਵਾਲਾ ਵੀ ਫੋਰ ਬਾਈ ਫੋਰ ਤੇ ਚਾਹੀਦਾ। ਫਿਰ ਅਸੀਂ ਉਸ ਕਰਕੇ ਸਾਡੇ ਕੋਲੇ ਇੱਕ ਟਰੈਕਟਰ ਆ ਰਿਹਾ, ਤਿੰਨ ਫੋਰ ਬਾਈ ਫੋਰ ਹੈ, ਚਾਰ ਟਰੈਕਟਰਾਂ ਦਾ ਸੈੱਟ ਹੈ, ਵੀ ਦੋ ਮਸ਼ੀਨਾਂ ਲਗਾਤਾਰ ਬਰਾਬਰ ਚੱਲਦੀਆਂ ਰਹਿੰਦੀਆਂ ਉਹਦੇ
ਅੱਛਾ, ਦੋ ਬਰਾਬਰ ਬਰਾਬਰ ਮਸ਼ੀਨਾਂ।
ਨਾਲ। ਹਾਂ ਹਾਂ, ਚਾਰ ਟਰੈਕਟਰ ਫੋਰ ਬਾਈ ਫੋਰ ਦਾ ਪ੍ਰਬੰਧ ਹੈਗਾ ਸਾਡੇ ਕੋਲੇ ਬਾਈ ਜੀ।
ਅੱਛਾ ਯਾਰ, ਪ੍ਰਬੰਧ ਯਾਰ ਤੁਹਾਡੇ ਤਕੜੇ ਕੀਤੇ ਆ, ਇਹ ਗੱਲ ਮੰਨਣੀ ਪਊਗੀ।
ਹਾਂਜੀ,
ਮਤਲਬ ਆਪਾਂ ਕਹਿ ਲਈਏ ਵੀ ਜਿਵੇਂ ਯੁੱਧ ਲੜਨ ਵਾਲਿਆਂ ਵਾਂਗੂ ਹਥਿਆਰ ਪੂਰੇ ਆ ਇੱਕ ਵਾਰ।
ਨਹੀਂ ਬਾਈ, ਇਹ ਮੱਕੀ ਦਾ ਕੀ ਹੁੰਦਾ ਬਾਈ ਜੀ, ਇਹਦਾ ਪੈਂਤੀ ਦਿਨਾਂ ਦਾ ਸੀਜ਼ਨ ਹੈ।
ਜੀ।
ਇਹਦੇ ਵਿੱਚ ਜੇ ਤੁਹਾਡੇ ਕੋਲ ਹਥਿਆਰ ਘੱਟ ਹੈ ਤੇ ਫਿਰ ਤੁਸੀਂ ਇਸ ਨੂੰ ਸੰਭਾਲ ਨਹੀਂ ਸਕਦੇ।
ਹੂੰ ਹੂੰ ਬਾਈ, ਜਿਹੜਾ ਆਪ ਆਪ ਪਾਉਂਦੇ ਆ, ਜਿਹੜਾ ਤੁਸੀਂ ਸਾਈਲੇਜ ਨਾਲ ਵੇਚਦੇ ਵੀ ਆ,
ਥੋੜੇ ਦਿਨਾਂ ਦੀ ਫਸਲ ਹੈ ਬਾਈ ਜੀ। ਹਾਂਜੀ ਹਾਂਜੀ, ਥੋੜੇ ਦਿਨਾਂ ਦੀ। ਹਾਂਜੀ, ਸਾਈਲੇਜ ਸੇਲ ਕਰਦੇ ਬਾਈ ਅਸੀਂ ਨਾਲ।
ਸਾਈਲੇਜ ਨਾਲ ਸੇਲ ਕਰਦੇ, ਉਹ ਕਿੰਨੇ ਕੁ ਕਿੱਲਿਆਂ ਦਾ ਕਰਦੇ ਆ?
ਉਹ ਅਸੀਂ ਵੀਰ ਜੀ ਵੀ ਕੋਈ ਵੀ ਚਾਹੇ ਕਿਸਾਨ ਭਰਾ ਸਾਡੇ ਕੋਲੇ ਆ ਕੇ ਵੇਖੇ, ਸਭ ਨੂੰ ਪਤਾ ਵੀ ਇੱਕ ਸਾਈਲੇਜ ਵਾਸਤੇ ਚਾਹੇ ਮੱਕੀਆਂ ਸਾਰੀਆਂ ਚੰਗੀਆਂ, ਪਰ ਪਾਇਨਰ ਦਾ ਰਿਜ਼ਲਟ ਸਾਰੇ ਬਹੁਤ ਬੰਦਿਆਂ ਨੇ ਵੇਖਿਆ ਵੀ ਬਹੁਤ ਪਾਇਨਰ ਅਠਾਰਾਂ ਚੁਤਾਲੀ, ਅਠਾਰਾਂ ਨੱਬੇ ਦਾ ਰਿਜ਼ਲਟ ਵਧੀਆ ਰਿਹਾ।
ਜੀ ਜੀ।
ਅਸੀਂ ਤੁਹਾਨੂੰ ਵੀ ਵੀਰ ਜੀ ਇਸ ਟਾਈਮ ਬਿੱਲ ਵੀ ਵਿਖਾ ਸਕਦੇ ਹਾਂ। ਲਗਭਗ ਦੋ ਸੌ ਪੰਜਾਹ ਏਕੜ ਤੋਂ ਅਸੀਂ ਪਾਇਨਰ ਬੀਜੀ ਹੋਈ ਹੈ, ਢਾਈ ਸੌ ਕਿੱਲਾ ਬੀਜਿਆ ਹੋਇਆ ਆਪ ਦਾ, ਤੇ ਲਗਭਗ ਸੌ ਕਿੱਲਾ ਅਸੀਂ ਕੰਟਰੈਕਟ ਤੇ ਬੀਜਿਆ ਹੋਇਆ ਲੋਕਾਂ ਤੋਂ, ਜਿਹੜਾ ਅਸੀਂ ਚੱਕਣਾ।
ਅੱਛਾ, ਢਾਈ ਸੌ ਕਿੱਲਾ ਬੀਜਿਆ।
ਤਾਂ ਅਸੀਂ ਆਪ ਜ਼ਿਆਦਾਤਰ ਸਾਡੇ ਕੋਲ ਜਿਹੜਾ ਸਾਈਲੇਜ ਆ ਉਹ ਪਾਇਨਰ ਦਾ ਹੀ ਹੁੰਦਾ, ਚਾਹੇ ਉਸਦੇ ਕਿਸਾਨ ਭਰਾ ਸਾਥੋਂ ਬਿੱਲ ਲਾ ਕੇ ਵੇਖ ਸਕਦੇ।
ਠੀਕ ਹੈ।
ਆਪਾਂ ਆਮ ਤੌਰ ਤੇ ਬਹੁਤੀ ਵਾਰ ਕਹਿ ਦਿੰਦੇ ਹਾਂ ਅਸੀਂ ਫਲਾਨਿਆਂ ਤੋਂ ਸਾਈਲੇਜ ਖਰੀਦਦੇ ਆ, ਪਰ ਉਹਦਾ ਆਪ ਦੀ ਪ੍ਰੋਡਕਸ਼ਨ ਕਿੰਨੀ ਹੈ, ਕਿਹੜੀ ਪ੍ਰੋਡਕਸ਼ਨ ਹੈ, ਕਈ ਵਾਰ ਇਹ ਵੀ ਨਹੀਂ ਪਤਾ ਹੁੰਦਾ ਜਿਹੜਾ ਸਾਈਲੇਜ ਪੈਕ ਕੀਤਾ ਪਿਆ ਉਹ ਕੀ ਹੈ, ਕਿੱਥੋਂ ਖਰੀਦਿਆ, ਕਿਵੇਂ ਖਰੀਦਿਆ।
ਹੂੰ
ਪਰ ਸਾਡੀ ਲਗਭਗ ਸਾਢੇ ਤਿੰਨ ਸੌ ਕਿੱਲੇ ਦੀ ਪ੍ਰੋਡਕਸ਼ਨ ਆਪ ਦੀ ਦੇਖ ਰੇਖ ਦੀ ਹੈ।
ਨਹੀਂ, ਉਹ ਉਹ ਚੈੱਕ ਹੋਰ ਵੀ ਗੱਲ ਵੱਡੀ ਮੋਹਰ ਲੱਗ ਜਾਂਦੀ ਨਾ ਵੀ ਜਦੋਂ ਬਾਪੂ ਦੇ ਨਾਂ ਤੇ ਕੰਮ ਹੀ ਕਰ ਬੈਠੇ, ਤਾਂ ਉੱਥੇ ਜੇ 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 ਹੁਣ ਉੱਥੇ ਕੋਈ ਗਲਤ ਕਰਾਂਗੇ ਤਾਂ ਫਿਰ ਉਹ ਬਾਪੂ ਤੇ ਲੱਗ ਜੂ, ਹੈਂ, ਫੇਰ ਨਹੀਂ ਕਰ ਸਕਦੇ।
ਹਾਂਜੀ, ਕੰਮ ਹੀ ਉਸੇ ਦੇ ਨਾਂ ਤੇ ਕੀਤਾ ਬਾਈ ਜੀ ਆਪਾਂ। ਹਾਂਜੀ, ਉਸੇ ਤੇ ਲੱਗ ਜੂ। ਆਪਾਂ ਤਾਂ ਕਹਿੰਦੇ ਆ ਵੀ ਉਹ ਉਹ ਸਾਡਾ ਸਾਥ ਛੱਡ ਗਿਆ, ਪਰ ਆਪਾਂ ਕਹਿੰਦੇ ਉਹਦਾ ਨਾਂ ਜਿੱਥੋਂ ਤੱਕ ਅਸੀਂ ਪਹੁੰਚਾ ਸਕੀਏ, ਜੋ ਇੱਕ ਧੀ ਪੁੱਤਰ ਦਾ ਫਰਜ਼ ਹੁੰਦਾ ਵੀ ਉੱਥੇ ਤੱਕ ਪਹੁੰਚੇ ਜ਼ਰੂਰ।
ਹੂੰ ਉਹ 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 ਸਾਈਲੇਜ ਆ, ਕੋਈ ਬੰਦਾ ਪਾੜ ਕੇ ਚੈੱਕ ਕਰ ਲੇ, ਕੋਈ ਬੰਦਾ ਕੁਆਲਿਟੀ ਚੈੱਕ ਕਰ ਲੇ।
ਜਦੋਂ ਮਰਜ਼ੀ ਵੀਰ ਜੀ, ਜੋ ਮਰਜ਼ੀ ਚੈੱਕ ਕਰ ਲਓ।
ਤੇ ਆਹ ਜਿਹੜੀ ਮਸ਼ੀਨ ਆ ਬਾਈ, ਇਹ ਵੀ ਲੋਕਾਂ ਦੇ ਖੇਤਾਂ ਤੱਕ ਪਹੁੰਚ ਜਾਂਦੀ ਆ।
ਇੱਥੋਂ ਤੱਕ ਬਾਈ ਸੁਖਜਿੰਦਰ ਜੀ ਸਾਈਲੇਜ ਦੀ ਜ਼ਿੰਮੇਵਾਰੀ ਹੈ। ਜੇ ਸਾਈਲੇਜ ਕਿਸਾਨ ਭਰਾ ਲੈ ਜਾਂਦਾ, ਮੰਨ ਲਓ ਉਹ ਆਪਦੇ ਪਸ਼ੂਆਂ ਵਾਸਤੇ ਦਸ ਕੁਇੰਟਲ ਲੈ ਗਿਆ ਯਾਰ, ਪੰਦਰਾਂ ਕੁਇੰਟਲ ਲੈ ਗਿਆ, ਉਹਦੀਆਂ ਗਏ ਦੀਆਂ ਦੋ ਗੱਠਾਂ ਕੋਈ ਖਰਾਬ ਨਿਕਲ ਗਈਆਂ, ਬਾਈ ਉਹ ਘਰੇ ਰੱਖ ਲਏ ਤੇ ਫੋਨ ਕਰ ਦੇ, ਗੂਗਲ ਪੇ ਰਾਹੀਂ ਜਾਂ ਤਾਂ ਪੈਸੇ ਪਾ ਦਾਂਗੇ ਜਾਂ ਆ ਕੇ ਗੱਠਾਂ ਲੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ ਜੀ। ਹੂੰ ਹੂੰ
ਇੱਕ ਨਾ ਬਾਈ ਜੀ ਇੱਕ ਗੱਲ ਦੱਸਦਾ ਮੈਂ, ਪਰ ਮੇਰੇ ਕੋਲ ਕੋਟਕਪੂਰੇ ਦਾ ਇੱਕ ਪਰਸਨ ਸੀ, ਉਹਦੇ ਘਰੇ ਉਹਨੇ ਦਸ ਗੱਠਾਂ ਲਵਾਈਆਂ ਤੇ ਇੱਕ ਗੱਠ ਜਦੋਂ ਉਤਾਰਦੇ ਸੀ ਪਾਟ ਗਈ ਸੀ।
ਜੀ। ਜੀ।
ਤੇ ਉਹ ਮੈਨੂੰ ਕਹਿੰਦਾ ਜਿਹੜੀ ਗੱਠ ਯਾਰ ਇੱਕ ਨਾ ਮੇਰੀ ਗੱਠ ਪਾਟ ਕੇ ਖਰਾਬ ਹੋ ਗਈ।
ਹੂੰ।
ਉਸ ਤੋਂ ਬਾਅਦ ਅਸੀਂ ਫਿਰੋਜ਼ਪੁਰ ਅਚਾਰ ਲਾਉਣ ਜਾਂਦੇ ਸੀ, ਉਹਦੀ ਇੱਕ ਗੱਠ ਮੈਂ ਸਪੈਸ਼ਲ ਲਾ ਕੇ ਆਇਆ। ਮੈਂ ਕਿਹਾ ਨਹੀਂ, ਤੇਰਾ ਤੇਰੇ ਦਿਲ ਦਾ ਕੋਈ ਮੈਨੂੰ ਇਹ ਦਿਲ ਨਹੀਂ ਦੁਖਣਾ ਚਾਹੀਦਾ, ਬਿਜ਼ਨਸ ਤਾਂ ਜ਼ਿੰਦਗੀ ਚੱਲਦੀ ਰਹਿੰਦੀ ਹੈ। ਹਾਂ, ਅਜੇ ਹੀ ਨਹੀਂ ਹੋਏਗੀ।
ਹਾਂ, ਤੇ ਤੂੰ ਪੈਸੇ ਦਿੱਤੇ ਆ। ਹੂੰ।
ਜੇ ਕਿਤੇ ਵੀ ਦਿੱਕਤ ਆ ਜੇ, ਕਿਉਂਕਿ ਪੱਠੇ ਹੈ, ਕਈ ਵਾਰ ਕੋਈ ਮਾੜੀ ਮੋਟੀ ਦਿੱਕਤ ਆ ਜਾਏ, ਆਪਦੇ ਘਰੇ ਰੱਖੇ, ਫੋਨ ਕਰੇ, ਗੱਲ ਖਤਮ ਹੈ।
ਹੂੰ।
ਆਪਾਂ ਵੇਚਾਂਗੇ ਤਾਂ ਬਾਪੂ ਦੇ ਨਾਂ ਦਾ ਆਸ਼ੀਰਵਾਦ ਹੀ ਲਵਾਂਗੇ, ਨਹੀਂ ਵੇਚਦੇ।
ਇਹ ਇਹ ਕਿੰਨੀ ਕੁ ਦੂਰ ਤੱਕ ਡਿਲੀਵਰ ਕਰ ਦਿੰਦੇ ਬਾਈ?
ਪੂਰੇ ਪੰਜਾਬ 'ਚ ਬਾਈ ਜਿੱਥੇ ਮਰਜ਼ੀ। ਇਸ ਤੋਂ ਇਲਾਵਾ ਪੰਜ ਸਟੇਟਾਂ 'ਚ ਬਾਈ ਸੁਖਜਿੰਦਰ ਗਿਆ ਇਸ ਵਾਰ, ਰਾਜਸਥਾਨ ਗਿਆ, ਯੂਪੀ ਗਿਆ, ਉੱਤਰਾਂਚਲ ਗਿਆ, ਹਿਮਾਚਲ ਗਿਆ, ਜੰਮੂ ਗਿਆ।
ਜੀ। ਜੀ। ਤੇ ਆਹ ਮਸ਼ੀਨ ਕਿੱਥੋਂ ਕੁ ਤੱਕ ਲੈ ਜਾਂਦੇ ਆ?
ਇਹ ਮਸ਼ੀਨ ਵੈਸੇ ਬਾਈ ਸੁਖਜਿੰਦਰ ਇਹ ਨਾ ਏਰੀਏ ਦੇ ਨੇੜੇ ਹੀ ਜਾਂਦੀ ਹੈ, ਇਹ ਪੱਚੀ ਤੀਹ ਕਿਲੋਮੀਟਰ ਦਾ ਏਰੀਆ ਕਵਰ ਕਰਦੀ ਹੈ, ਕਿਉਂਕਿ ਜ਼ਿਆਦਾ ਦੂਰ ਤੱਕ ਇੰਨਾ ਐਡਜਸਟਮੈਂਟ।
ਬਈ ਮੱਲਣ ਪਿੰਡ ਦੇ ਵਿੱਚ ਆ ਤੁਸੀਂ, ਭਲਾਈ ਆਣੇ ਦੇ ਕੋਲੇ ਆ ਤੁਸੀਂ ਤੇ।
ਹਾਂ, ਭਲਾਈ ਆਣਾ ਦੋਦਾ, ਹਾਂ, ਇਹਦੇ ਵੀਹ ਪੱਚੀ ਕਿਲੋਮੀਟਰ ਏਰੀਏ 'ਚ ਅਸੀਂ ਜਾ ਕੇ ਵੀ ਬਣਾ ਦਿੰਦੇ ਹਾਂ ਜੀ।
ਹਾਂਜੀ, ਦੋਦੇ ਦੇ ਨੇੜੇ ਆ ਜੀ।
ਮਤਲਬ ਸਾਡੇ ਕੋਲੋਂ ਇੱਥੇ ਵੇਲ ਹੈ, ਫਿਰ ਅਸੀਂ ਭੈਣ ਭਰਾ ਅੱਗੇ ਬਣਾ ਕੇ ਆਏ ਹਾਂ, ਅਸੀਂ ਬਠਿੰਡੇ ਕੋਲੇ ਬਣਾ ਕੇ ਆਏ ਹਾਂ, ਦੋਦਾ ਬਣਾ ਕੇ ਆਏ ਹਾਂ, ਏਰੀਏ 'ਚ ਜਾਂਦੇ ਹਾਂ, ਮਤਲਬ ਬਣਾ ਕੇ ਆਉਂਦੇ ਹਾਂ ਉੱਥੇ।
ਜੀ।
ਹਾਂਜੀ,
ਠੀਕ ਆ। ਤੇ ਆਹ ਆਹ ਤੂੜੀ ਬਾਰੇ ਦੱਸੋ ਮੈਨੂੰ ਜਾਣਕਾਰੀ, ਆਹ ਤੂੜੀ ਵਾਲੀ ਪ੍ਰੈਸ ਇਹ ਕਦੋਂ ਲਾ ਲਈ?
ਇਹ ਵੀਰ ਜੀ ਇਸ ਤੂੜੀ ਪ੍ਰੈਸ ਦੀ ਸਾਡੀ ਨਾ ਹੁਣ ਦੀ ਸਟਾਰਟਿੰਗ ਹੈ।
ਜੀ। ਜੀ।
ਹਾਂਜੀ, ਇਸ ਵਾਰ ਇਹਦੀ ਪੂਰੀ ਸਪਲਾਈ ਦੇਵਾਂਗੇ, ਪੰਜਾਹ ਕਿਲੋ ਦੀ ਗੱਠ ਹੋਊਗੀ।
ਜੀ।
ਇਹ ਜ਼ਿਆਦਾਤਰ ਬਾਈ ਆਪਣੇ ਇੱਧਰ ਖੁੱਲੀ ਤੂੜੀ ਵਿਕਦੀ ਹੈ, ਜਿਹੜੀਆਂ ਅਦਰ ਸਟੇਟ ਹੈ, ਜਦੋਂ ਉੱਥੇ ਸਾਈਲੇਜ ਜਾਂਦਾ ਨਾ, ਤੇ ਸਾਈਲੇਜ ਦੇ ਨਾਲ ਉਹ ਸਾਥੋਂ ਤੂੜੀ ਦੀ ਮੰਗ ਕਰਦੇ ਆ।
ਜੀ। ਜੀ। ਹੂੰ।
ਉਹ ਕਹਿੰਦੇ ਬਾਈ ਯਾਰ ਸਾਨੂੰ ਤੂੜੀ ਨਾਲ ਦਿਓ, ਤਾਂ ਫਿਰ ਉਹ ਤੂੜੀ ਦੀ ਉਹਨਾਂ ਦੀ ਮੰਗ ਕਰਕੇ ਇਸ ਵਾਰ ਪ੍ਰੈਸ ਲਾਈ ਹੈ।
ਜੀ। ਜੀ।
ਜੇ ਕੋਈ ਕਿਸੇ ਭਰਾ ਨੇ ਜਦੋਂ ਸਾਨੂੰ ਲੋੜ ਹੋਵੇ ਤੂੜੀ ਵੇਚਣੀ ਹੋਵੇ, ਉੱਥੋਂ ਆਪਾਂ ਲੋਕਲ ਚੋਂ ਖਰੀਦ ਵੀ ਲੈਂਦੇ ਹਾਂ ਤੇ ਬਾਹਰ ਅਸੀਂ ਉਹਦੀ ਸੇਲ ਵੀ ਕਰਦੇ ਹਾਂ।
ਸੇਲ ਵੀ ਕਰ।
ਸੇਲ ਵੀ
ਤੇ ਜੇ ਕੋਈ ਜ਼ਿਮੀਂਦਾਰ ਕਹੇ ਮੇਰੀਆਂ ਗੰਢਾਂ ਹੀ ਬੰਨ ਕੇ ਦੇ ਦਿਓ,
ਜੇ ਬਣਾਉਣੀਆਂ ਹੋਵੇ ਬੇਫਿਕਰ ਹੋ ਕੇ ਬਣਾ ਲਏ ਬਾਈ ਜੀ, ਉਹ ਪ੍ਰੈਸ ਤੇ ਬੰਨ ਦਾਂਗੇ ਆਪਾਂ, ਤੂੜੀ ਬਣਾ ਕੇ ਲੈ ਜੇ, ਜਿਹੜੀ ਕੋਈ ਉਹਦੀ ਬੈਠ ਕੇ ਭਰਾ ਨਾਲ ਗੱਲ ਕਰ ਲਾਂਗੇ, ਜਿਹੜੀ ਬਣਾਈ ਹੋਈ ਲੈ ਲਾਂਗੇ।
ਵੀ ਆਪਦੀ ਤੂੜੀ ਲਿਆਵੇ ਤੇ ਗੰਢਾਂ ਬਣਾ ਕੇ ਲੈ ਜੇ। ਹਾਂ ਵੀ ਮਿਹਨਤ ਆ, ਇਹ ਵੀ ਇਹ ਵੀ ਕਰ ਸਕਦੇ ਆਪਾਂ।
ਹਾਂ, ਕਰ ਸਕਦੇ ਬਾਈ ਜੀ, ਜਦੋਂ ਮਰਜ਼ੀ,
ਜੇ ਕਿਸੇ ਨੇ ਖਰੀਦਣੀਆਂ ਹੋਣ, ਕੋਈ ਦੂਰ ਦਾ ਬੰਦਾ ਦੇਖਦਾ ਹੋਵੇ ਤਾਂ ਤੁਹਾਨੂੰ ਆਰਡਰ ਵੀ ਕਰ ਸਕਦਾ।
ਜਦੋਂ ਮਰਜ਼ੀ, ਜਦੋਂ ਮਰਜ਼ੀ ਆਰਡਰ ਕਰ।
ਤੇ ਜੇ ਕਿਸੇ ਨੇ ਤੂੜੀ ਵੇਚਣੀ ਹੋਵੇ ਉਹ ਵੀ ਲਾਈਨ 'ਚ ਲੱਗ ਸਕਦਾ।
ਹਾਂ, ਉਹ ਬਸ ਇੰਨਾ ਜ਼ਰੂਰ ਕਈ ਵਾਰ ਉਹਦੇ ਵਾਸਤੇ ਆਪਾਂ ਨੂੰ ਸੀਜ਼ਨਲ ਕਾਲ ਦੀ ਵੇਟ ਕਰਨੀ ਪੈਂਦੀ ਹੈ, ਖਰੀਦਾਂਗੇ ਜ਼ਰੂਰ, ਲੋੜ ਹੋਵੇ ਤਾਂ ਇੱਥੋਂ ਹੀ ਖਰੀਦਣੀ ਆਪਾਂ, ਲੋਕਲ ਜੀ ਖਰੀਦ।
ਹੂੰ। ਹਾਂ ਵੀ ਜੇ ਕਿਸੇ ਨੇ ਤੂੜੀ ਵੇਚਣੀ ਆ ਤੇ ਆ ਆ ਉਦੋਂ ਬੀਜਣ ਵੇਲੇ ਵਰਤਦੇ ਸੀ ਮੱਕੀ ਜੀ।
ਹਾਂਜੀ ਹਾਂਜੀ, ਇਹ ਬੀਜਣ ਵਾਲੇ ਪਲਾਂਟਰ ਹੈ ਬਈ, ਮਤਲਬ ਜਿਹੜੇ ਜਿਹਨੂੰ ਆਪਾਂ ਪ੍ਰੈਸ਼ਰ ਵਾਲੀ ਮਸ਼ੀਨ ਜਿਹਨੂੰ ਆਪਾਂ ਕਹਿ ਦਿੰਦੇ ਆ ਬਾਈ ਜੀ ਆਪਾਂ, ਤਾਂ ਇਹ ਉਹਦੇ ਵਾਸਤੇ ਹੈ।
ਇਹ ਮੈਸੀਓ ਦਾ ਨਹੀਂ ਲੱਗਦਾ? ਹੂੰ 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 ਹੂੰ
ਇਹ ਵੀ ਅਸੀਂ ਮਤਲਬ ਉਹ ਪਲਾਂਟਰ ਤੋਂ ਬਿਨਾਂ ਜਿਵੇਂ ਯੂਰੀਆ ਪਾਉਣੇ ਆ ਨਾ, ਇਸ ਮਸ਼ੀਨ ਨਾਲ ਯੂਰੀਆ ਵੀ ਪੈ ਜਾਂਦੀ ਹੈ, ਮਿੱਟੀ ਵੀ ਲੱਗ ਜਾਂਦੀ ਹੈ ਪੌਦਿਆਂ ਨੂੰ, ਮੱਕੀ ਦੇ ਪੌਦਿਆਂ ਨੂੰ, ਇਹ ਸਾਰੀ ਤੇ ਬੀਜਿਆ ਵੀ ਜਾਂਦਾ, ਬਿੱਡਾਂ ਵਾਲੀ ਮੱਕੀ ਇਹਦੇ ਨਾਲ ਬੀਜੀ ਵੀ ਜਾਂਦੀ ਹੈ।
ਜੀ। ਹੂੰ ਹੂੰ ਮਤਲਬ ਕੁੱਲ ਮਿਲਾ ਕੇ ਤੁਹਾਡੇ ਕੋਲੋਂ ਬੰਦਾ ਸਰਵਿਸਾਂ ਲੈ ਸਕਦਾ ਹੈ। ਮੱਕੀ ਵੜਵਾਉਣੀ ਆ ਵੜਵਾ ਲੇ, ਮੱਕੀ ਦਾ ਕੁਤਰਾ ਕਰਵਾਉਣਾ ਤਾਂ ਕੁਤਰਾ ਵੀ ਕਰਵਾ ਲੇ,
ਮੱਕੀ ਵਢਾਉਣੀ ਹੈ, ਹਾਂਜੀ, ਪਿੱਟ 'ਚ ਚਾਰ ਕੁਤਰਾ, ਹਾਂਜੀ ਹਾਂਜੀ
ਮੱਕੀ ਦੀਆਂ ਗੰਢਾਂ ਬਣਵਾਉਣੀਆਂ, ਗੰਢੀਆਂ ਬਣਵਾ ਲੇ, ਮੱਕੀ ਦੀਆਂ ਗੰਢਾਂ ਖਰੀਦਣੀਆਂ ਖਰੀਦ ਵੀ ਲਵੇ, ਹਨਾ?
ਜੀ ਬਾਈ, ਤਾਂ ਖਰੀਦ ਵੀ ਲੈ। ਹਾਂਜੀ ਹਾਂਜੀ ਹਾਂਜੀ, ਤਾਂ ਵੇਚ ਵੀ ਵੇਚ ਵੀ ਲਵੇ, ਖਰੀਦਾਂਗੇ, ਖਰੀਦ ਵੀ ਲਵਾਂਗੇ।
ਮੱਕੀ ਵੇਚਣੀ ਆ ਉਹ ਵੇਚ ਵੀ ਲਵੇ, ਮੱਕੀ ਖਰੀਦ ਵੀ ਲਓਗੇ।
ਮੱਕੀ ਦੀ ਕੁਆਲਿਟੀ ਤੋਂ ਵੇਖ ਚੈੱਕ ਜ਼ਰੂਰ ਕਰਾਂਗੇ, ਪਰ
ਜੇ ਕਹਿੰਦੇ
ਹੂੰ
ਮੱਕੀ ਖਰੀਦ।
ਜੇ ਕਹਿੰਦੇ ਵਢਾ ਕੇ ਖੇਤੋਂ ਦੀ ਠੇਕੇ ਨਾਲ ਉਹਦੇ ਘਰੇ ਮੈਂ ਸਟਾਉਣੀ ਆ, ਉਹ ਵੀ ਸਿੱਟ ਦਾਂਗੇ।
ਹੂੰ ਹਾਂ, ਵੀ ਜੇ ਅਗਲੇ ਨੇ ਕਹਿਣਾ ਵੀ ਭਾਈ ਵੀ ਕੱਲਾ ਵੀ ਮੈਂ ਮੈਨੂੰ ਨਹੀਂ ਮੁੜਕਾ ਆਉਣਾ ਚਾਹੀਦਾ, ਵੀ ਮੈਨੂੰ ਤਾਂ ਇਹੀ ਪਤਾ ਲੱਗਣਾ ਚਾਹੀਦਾ ਵੀ ਮੇਰੀ ਵੱਢ ਕੇ ਘਰੇ ਆ ਗਈ, ਤਾਂ ਉਹ ਵੀ ਕਰ ਦਿਓਗੇ।
ਹਾਂਜੀ, ਉਹ ਬਾਈ ਆ ਤੁਸੀਂ ਵੇਖੀ ਜਾਂਦੇ ਆ, ਇਹਨਾਂ 'ਚ ਸੌ ਇੱਕ ਸੌ ਵੀਹ ਵੀ ਕੁਇੰਟਲ ਪੈਂਦਾ। ਵੱਡੇ ਟਰਾਲੇ ਆ ਸਾਡੇ ਕੋਲੇ, ਸਾਰਾ ਸੈਟਿੰਗ। ਇਹ ਤਾਂ ਤੁਹਾਡੇ ਸੈਟਅਪ ਕਰਕੇ ਇੱਥੇ ਆਪਾਂ ਇੱਕ ਹੀ ਸ਼ੋਅ ਕਰਿਆ।
ਠੀਕ ਆ। ਹੂੰ
ਇਹਨਾਂ ਦੇ ਨਾਲ ਹੀ ਅਸੀਂ, ਸਾਡਾ ਕੰਮ ਹੈ, ਅਸੀਂ ਉਹਦੇ ਘਰੇ ਲਾ ਕੇ ਆਉਣੀ ਹੈ, ਉਹ ਆਪਦਾ ਬਸ ਘਰੇ ਗਿਆ ਚੀਜ਼ ਸੰਭਾਲ ਲਈ ਬਸ।
ਕਿਆ ਬਾਤ ਆ, ਮਤਲਬ ਸਾਰੇ ਕਾਹੇ ਦਾ ਠੇਕਾ ਠੇਕਾ ਮਾਰ ਲੈਂਦੇ ਆ।
ਹਾਂਜੀ, ਉਹ ਉਹਦਾ ਵੀ ਹੋ ਜਾਂਦਾ ਵਿੱਚ। ਹਾਂਜੀ
ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਵੀ ਆ ਜਿਹੜੇ ਕਿਸੇ ਨੇ ਤੂੜੀ ਮਤਲਬ ਖਰੀਦਣੀ ਆ ਉਹ ਵੀ ਖਰੀਦ ਲੇ, ਜੇ ਕਿਸੇ ਨੇ ਵੇਚਣੀ ਉਹ ਵੀ ਵੇਚ ਲੇ, ਜੇ ਕਿਸੇ ਨੇ ਗੰਢਾਂ ਬਣਵਾਉਣੀਆਂ ਉਹ ਵੀ ਬਣਵਾ ਲੇ।
ਹਾਂਜੀ, ਉਹ ਵੀ ਵੇਚ ਲੈ, ਉਹ ਵੀ ਬਣਾ ਲੈ। ਹਾਂਜੀ,
ਤਾਂ ਮਤਲਬ ਕਹਿਣ ਤੋਂ ਭਾਵ ਤੁਹਾਡੇ ਤੋਂ ਇੰਨੀਆਂ ਸਰਵਿਸ ਬੰਦਾ ਲੈ ਸਕਦਾ ਲੈ ਸਕਦਾ।
ਲੈ ਲੈ ਸਕਦਾ, ਲੈ ਸਕਦਾ। ਹਾਂਜੀ
ਮਤਲਬ ਯਾਰ ਕਹਿਣ ਤੋਂ ਭਾਵ ਇਹ ਆ ਵੀ ਠੀਕ ਆ ਯਾਰ, ਕਈ ਵਾਰੀ ਅਸੀਂ ਚੱਕਵੇਂਪਣ ਦੇ ਵਿੱਚ, ਇਧਰਲੇ ਪਾਸੇ ਨੂੰ ਆ ਜਾਓ ਵੀਰੇ, ਕਈ ਵਾਰੀ ਚੱਕਵੇਂਪਣ ਦੇ ਵਿੱਚ ਆ ਕੇ ਅਸੀਂ ਬਹੁਤ ਵੱਡੇ ਵੱਡੇ ਟਰੈਕਟਰ ਲੈ ਲੈਂਦੇ ਆ, ਉਦਾਂ ਹੀ ਲੈ ਲੈਂਦੇ ਆ।
ਜੀ ਜੀ,
ਪਰ ਜੇ ਸੱਚੀ ਅਸੀਂ ਇਹਨੂੰ ਇੱਕ ਕੰਮ ਦੇ ਤੌਰ ਤੇ ਅਪਲਾਈ ਕਰਨਾ ਤੇ ਕਿਸਾਨਾਂ ਵਾਸਤੇ ਕਾਬਲੇ ਉਦਾਹਰਨ ਵੀਡੀਓ ਆ ਕਿ ਯਾਰ ਅਸੀਂ ਮਸ਼ੀਨਰੀ ਸਾਡੀ ਟੌਰ ਆ, ਸਾਡਾ ਰੁਜ਼ਗਾਰ ਆ, ਪਰ ਇਹ ਸਾਡੀ ਟੌਰ ਉਦੋਂ ਹੀ ਆ ਜੇ ਸਾਡਾ ਇਹ ਰੁਜ਼ਗਾਰ ਆ। ਨਹੀਂ ਇਹ ਜੇ ਸਾਡਾ ਰੁਜ਼ਗਾਰ ਨਹੀਂ, ਫਿਰ ਇਹ ਸਾਡੀ ਟੌਰ ਵੀ ਨਹੀਂ ਗੀ, ਟੌਰ ਵੀ ਨਹੀਂ ਗੇ।
ਨਹੀਂ ਟੌਰ ਵੀ ਟੌਰ
ਤਾਂ ਮਸ਼ੀਨਰੀ ਖਰੀਦਣੀ ਆ ਤਾਂ ਵਾਕਈ ਇਹ ਸੋਚ ਕੇ ਖਰੀਦੋ ਯਾਰ ਵੀ ਹਾਂ ਇਹਦੇ ਤੋਂ ਮੈਂ ਕੀ ਕੰਮ ਲੈ ਸਕਦਾ, ਮੈਂ ਇਹਨੂੰ ਇਹ ਜੇ ਮੈਨੂੰ ਇੱਜ਼ਤ ਦਵਾ ਸਕਦੀ ਹੈ, ਮੈਂ ਇਹਨੂੰ ਕੀ ਇੱਜ਼ਤ ਦਵਾ ਸਕਦਾ ਦਵਾ ਸਕਦਾ ਤਾਂ ਫਿਰ ਹਾਂ ਕਿੰਨਿਆਂ ਬੰਦਿਆਂ ਨੂੰ ਰੁਜ਼ਗਾਰ ਮਿਲਦਾ, ਬਹੁਤ ਕੁਛ ਆ ਯਾਰ।
ਕੀ ਹੈ ਜਦੋਂ ਬਹੁਤ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਬਾਈ ਨਾਲ, ਹਾਂ ਨਾਲ ਮਿਲਦਾ ਰੁਜ਼ਗਾਰ ਮਿਲਦਾ।
ਜੇ ਕਰੋਗੇ ਤਾਂ ਬੜਾ ਕੁਛ ਆ, ਜੇ ਨਹੀਂ ਕਰਨਾ ਤਾਂ ਫਿਰ ਕੱਖ ਵੀ ਹੈ ਨਹੀਂਗਾ।
ਕੁਛ ਵੀ। ਹਾਂਜੀ।
ਪਰ ਉਹ ਉਹ ਉਦਾਹਰਨ ਹੈ ਮੱਲਣ ਪਿੰਡ ਦੇ ਵਿੱਚ ਸੰਤ ਫਾਰਮਸ ਵਾਲੇ ਸੰਤ ਦੇ ਪੁੱਤਰਾਂ ਦੀ, ਇਹ ਉਦਾਹਰਨ ਹੈ, ਇੱਕ ਕਾਬਲੇ ਉਦਾਹਰਨ ਇਨਸਾਨ ਆ ਜਿਨ੍ਹਾਂ ਨੂੰ ਦੇਖ ਕੇ ਨੌਜਵਾਨਾਂ ਨੂੰ ਕੁਛ ਸਿੱਖਣਾ ਚਾਹੀਦਾ ਵੀ ਹਾਂ ਯਾਰ ਕੰਮ ਨੂੰ ਬੰਨ੍ਹ ਕੇ ਤੋਰਿਆ ਜਾ ਸਕਦਾ ਤਾਂ ਐਵੇਂ ਤੋਰਿਆ ਜਾ ਸਕਦਾ। ਵੀ ਖੁਦ ਇੱਕ ਤੁਹਾਨੂੰ ਇਹ ਵੀ ਗੱਲ ਦੱਸ ਦੇਣਾ, ਖੁਦ ਬਹੁਤ ਵੱਡੀ ਜਾਇਦਾਦ ਵਾਲੇ ਬੰਦੇ ਨਹੀਂ, ਆਮ ਜੇ ਜੀ ਤੁਹਾਡੇ ਘਰੇ ਹੁੰਦੀ ਹੈ, ਮੇਰੇ ਘਰੇ ਹੁੰਦੀ ਹੈ, ਇੰਨੀ ਕੁ ਜ਼ਮੀਨ ਜਾਇਦਾਦ ਵਾਲੇ ਬੰਦੇ ਆ, ਪਰ ਜਿਹੜਾ ਆਹ ਸੈਟਅਪ ਬਣਾਇਆ ਇਹ ਸਮਝਣਾ ਬਣਾਇਆ ਤੇ ਸਮਝਣਾ ਚਲਾਇਆ ਸੱਜਣੋ। ਜੇ ਕਿਸੇ ਨੂੰ ਲੋੜ ਹੋਈ ਤਾਂ ਦੱਸਿਓ, ਬਾਈ ਹੁਣਾਂ ਦੇ ਨੰਬਰ ਆ ਜਿਹੜੇ ਸਕਰੀਨ ਤੇ ਆ। ਜਿਉਂਦੇ ਰਹੋ।